ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਮੋਰ। ਮੋਰ ਜਿਹੜੇ ਕਿ ਬਾਗ ਫੁਲਕਾਰੀਆਂ ਦੇ ਵਿੱਚ ਪੈਂਦੇ ਆ ਤੇ ਚੋਪ ਦੇ ਬਾਗ ਦੇ ਵਿੱਚ ਵੀ ਪੈਂਦੇ ਆ, tool ਦੀ ਫੁਲਕਾਰੀ ਦੇ ਵਿੱਚ ਵੀ ਉਹ ਮੋਰ ਪੈਂਦੇ ਆ। ਪਹਿਲਾਂ ਵੀ ਆਪਾਂ ਤੁਹਾਨੂੰ ਉਹ ਬਣਾ ਕੇ ਦਿਖਾਏ ਸੀ ਬਿਨਾਂ ਛਾਪੇ ਤੋਂ। ਅੱਜ ਆਪਾਂ ਜਿਹੜੇ ਤੁਹਾਨੂੰ ਛਾਪਾ ਲਾ ਕੇ ਸਮਝਾਵਾਂਗੇ, ਕਿਉਂਕਿ ਪਹਿਲਾਂ ਛਾਪੇ ਵਾਲਾ ਜ਼ਰੂਰੀ ਹੈ। ਤੁਹਾਨੂੰ ਛਾਪੇ ਵਾਲਾ ਬਣਾਉਣਾ ਆ ਗਿਆ, ਫਿਰ ਤੁਸੀਂ ਜਿਹੜਾ ਇਹ ਬਿਨਾਂ ਛਾਪੇ ਤੋਂ ਉਹਦੀ ਪ੍ਰੈਕਟਿਸ ਵੀ ਕਰ ਸਕਦੇ ਹੋ। ਆਜੋ ਆਪਾਂ ਤੁਹਾਨੂੰ ਦਿਖਾਈਏ। ਇਹ ਆਪਾਂ ਜਿਹੜੇ ਆ ਮੋਰ ਛਾਪੇ ਹੋਏ ਆ ਤੇ ਇਹਨਾਂ ਨੂੰ ਵੀ ਆਪਾਂ ਪੈਰਾਂ ਤੋਂ ਹੀ ਸਟਾਰਟ ਕਰਾਂਗੇ। ਜਿੱਦਾਂ ਆਪਾਂ ਚੋਪ ਦੀ ਚਿੜੀ ਦੇ ਵਿੱਚ ਸਟਾਰਟਿੰਗ ਕਰੀ ਸੀ, ਐਦਾਂ ਹੀ ਇਹਦੇ ਵਿੱਚ ਆਪਾਂ ਪੈਰ ਤੋਂ ਹੀ ਇਹਨੂੰ ਆਪਾਂ ਸਟਾਰਟ ਕਰਾਂਗੇ। ਇਹ ਜਿਹੜੇ ਸੂਈ ਦੀ ਡਾਇਰੈਕਸ਼ਨ ਤੁਸੀਂ ਚੈੱਕ ਕਰਦੇ ਰਿਹਾ ਕਰੋ। ਇਹ ਜਿਹੜੀ ਲਾਈਨ ਆ, ਇਸ ਦੇ ਅਕੋਰਡਿੰਗ ਇਹਦੀ ਜਿਹੜੀ ਡਾਇਰੈਕਸ਼ਨ ਜਾਊਗੀ ਸੂਈ ਦੀ। ਜੇ ਤੁਹਾਡੀ ਜਿਹੜੀ ਸੂਈ ਦੀ ਡਾਇਰੈਕਸ਼ਨ ਆ ਉਹ ਸਹੀ ਹੋਊਗੀ ਤਾਂ ਫਿਰ ਇਹ ਸਹੀ ਬਣਨਾ ਸ਼ੁਰੂ ਹੋ ਜਾਊਗਾ। ਹਮੇਸ਼ਾ ਜਿਹੜੀ ਆਊਟਲਾਈਨਿੰਗ ਆ ਉਹਦੇ ਅਕੋਰਡਿੰਗ ਹੀ ਇਹ ਚੱਲਦਾ ਹੁੰਦਾ। ਉਹ ਤੋਂ ਵੀ ਪਹਿਲਾਂ ਆਪਾਂ ਚੋਪ ਦੀ ਚਿੜੀ ਚੋਂ ਧੜ ਦੇ ਉੱਤੋਂ ਆਪਾਂ ਮੋੜਿਆ ਸੀ ਇਹਨੂੰ ਇੱਧਰੋਂ ਇੱਧਰੋਂ ਆਪਾਂ ਹੁਣ ਇਹਦੇ ਆ ਕੇ ਪੰਖ ਬਣਾਵਾਂਗੇ। ਪਹਿਲਾਂ ਪੰਖ ਬਣਾਉਣ ਲਈ ਪਹਿਲਾਂ ਆਪਾਂ ਇਹਦਾ ਸੈਂਟਰ ਵਾਲਾ ਪੰਖ ਬਣਾਵਾਂਗੇ। ਤੇ ਫਿਰ ਵਾਪਸ ਆਵਾਂਗੇ। ਇਹ ਤੁਸੀਂ ਸਿੰਗਲ ਧਾਗੇ ਨਾਲ ਬਣਾਉਣੀ ਆ, ਕਿਉਂਕਿ ਡਬਲ ਇਹ ਆਪਣੇ ਆਪ ਹੋ ਜਾਂਦਾ ਫਿਰ। ਇਸ ਤਰ੍ਹਾਂ ਫਿਰ ਆਪਾਂ ਲਾਸਟ ਵਾਲੇ ਜਿਹੜੇ ਕਵਰ ਕਰਾਂਗੇ। ਟਾਂਕਾ ਤੁਸੀਂ ਛੋਟਾ ਬੜਾ ਆਪਣੇ ਉਹਦੇ ਅਕੋਰਡਿੰਗ ਰੱਖ ਸਕਦੇ ਹੋ, ਪਰ ਜਿੰਨੇ ਟਾਂਕੇ ਛੋਟੇ ਹੁੰਦੇ ਆ ਉਨੇ ਜ਼ਿਆਦਾ ਵਧੀਆ ਇਹ ਦਿਖਦੇ ਆ। ਕੋਸ਼ਿਸ਼ ਇਹ ਹੋਵੇ ਕਿ ਇਹ ਇਕੁਅਲ ਜਿਹੇ ਹੋਣ, ਬਸ ਵੱਧ ਘੱਟ ਨਾ ਦਿਖਣ।
ਇਹਨਾਂ ਦੇ ਵਿੱਚ ਇਹੀ ਹੁੰਦਾ ਕਿ ਸਟਾਰਟਿੰਗ ਔਰ ਐਂਡ ਦਾ ਪਤਾ ਨਹੀਂ ਲੱਗਦਾ ਹੁੰਦਾ ਧਾਗੇ ਦਾ। ਤੁਸੀਂ ਵੀਡੀਓ ਕੱਟ ਕੇ ਨਾ ਦੇਖਿਆ ਕਰੋ, ਉਸ ਦੇ ਨਾਲ ਜਿਹੜੀ ਤੁਹਾਨੂੰ ਸਮਝ ਘੱਟ ਲੱਗਦੀ ਹੈ। ਤੇ ਉਹਦੇ ਦੋ ਫਾਇਦੇ ਹੋ ਜਾਂਦੇ, ਇੱਕ ਤੁਹਾਨੂੰ ਸਮਝ ਲੱਗ ਜਾਂਦੀ, ਇੱਕ ਆਪਣਾ ਜਿਹੜਾ ਇਹ ਟਾਈਮ ਪੂਰਾ ਹੋ ਜਾਂਦਾ ਵੀਡੀਓ ਦਾ। ਤੇ ਇੱਥੇ ਆਪਾਂ ਜਿਹੜੀ ਆ ਹੁਣ ਲੰਬੀ ਨਹੀਂ ਲਾਉਣੀ, ਆਪਾਂ ਕੱਟ ਕਰਕੇ ਲਾਵਾਂਗੇ ਇੱਥੋਂ। ਇਹ ਵਾਲਾ ਆਪਾਂ ਨੂੰ ਪਤਾ ਹੀ ਹੈ ਫੁਲਕਾਰੀ ਦਾ ਟਾਂਕਾ ਜਿਹੜਾ ਆਪਾਂ ਲਾਉਂਦੇ ਹਾਂ। ਇੱਥੋਂ ਆਪਾਂ ਇਹਦੀ ਜਿਹੜੀ ਚੁੰਝ ਆ ਪੂਰੀ ਬਣਾ ਲਈ ਹੈ। ਇੱਥੋਂ ਆਪਾਂ ਇਹਨੂੰ ਜਿਹੜਾ ਕੱਟ ਦਾਂਗੇ। ਹੁਣ ਇਹ ਕਿਤੇ ਨਹੀਂ ਜਾਊਗਾ, ਖਿੱਚ ਕੇ ਵੀ ਤੁਸੀਂ ਦੇਖ ਲਓ, ਬਹੁਤ ਹਾਰਡ ਹੁੰਦਾ। ਤੇ ਤੁਹਾਨੂੰ ਇਹਦੀ ਬੈਕ ਸਾਈਡ ਦਿਖਾਉਂਦੇ ਆ। ਦੇਖੋ, ਬੈਕ ਸਾਈਡ ਆ ਜਿਹੜੀ ਇਹਦੀ ਕਿੰਨੀ ਫਿਨਿਸ਼ਿੰਗ ਦੇ ਨਾਲ ਆ। ਇਹਦੇ ਵਿੱਚ ਵੀ ਤੁਸੀਂ ਨਹੀਂ ਪਤਾ ਕਰ ਸਕਦੇ ਵੀ ਕਿੱਥੋਂ ਸਟਾਰਟ ਹੋਈ ਹੈ। ਇੱਥੋਂ ਸ਼ੁਰੂ ਹੋ ਕੇ ਸਾਰੀ ਇੱਧਰ ਪੰਖ ਬਣਾ ਕੇ ਫਿਰ ਇਹ ਆਹ ਵਾਲਾ ਹਿੱਸਾ ਬਣ ਕੇ ਇੱਥੇ ਖਤਮ ਕਰ ਲਓ, ਜਾਂ ਤੁਸੀਂ ਇੱਥੇ ਕਰ ਲਓ ਇੱਕ ਸਟੈਪ ਲਗਾ ਕੇ, ਬਸ ਇਹਨੇ ਇੱਥੇ ਹੀ ਖਤਮ ਹੋ ਜਾਣਾ। ਤੁਹਾਨੂੰ ਇਹ ਵਾਲਾ ਮੋਰ ਕਿਸ ਤਰ੍ਹਾਂ ਲੱਗਿਆ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਅੱਗੇ ਵੀ ਵੀਡੀਓ ਸ਼ੇਅਰ ਕਰ ਦਿਆ ਕਰੋ। Thank you, ਸਤਿ ਸ਼੍ਰੀ ਅਕਾਲ ਜੀ।